ਤਾਂ ਬੱਚਿਆਂ ਅੱਗੇ ਬੇਨਤੀ ਕਰਦੀ ਹਾਂ, ਮੇਰੇ ਜਸ਼ਨ ਦਾ ਇਨਸਾਫ ਦਿਵਾਇਆ ਜਾਵੇ। ਮੇਰਾ ਜਸ਼ਨਪ੍ਰੀਤ ਬਾਵਾ, ਜਸ਼ਨ ਸਰਪੰਚ ਬਾਵਾ, ਮੇਰਾ ਸੋਹਣਾ ਬੱਚਾ ਮੈਨੂੰ ਨਹੀਂ ਲੱਭਣਾ ਜੇ ਅੱਜ। ਹਾਂ, ਮੈਂ ਮਰ ਜਾਵੇ ਮੇਰੇ ਸੋਹਣਿਆ ਪੁੱਤਰਾ, ਮੈਂ ਮੇਰੇ ਸੋਹਣਿਆ ਲਾਲ ਬੱਚਿਆ ਵੇ, ਮੇਰੀ ਚੜ੍ਹਦੀ ਜਵਾਨੀ ਵਾਲਿਆ ਵੇ, ਨਜ਼ਰਾਂ ਲੱਗ। ਹਾਏ, ਮੈਂ ਕਿੱਥੇ ਗਿਆ ਜਾਵੇ, ਮੈਨੂੰ ਦੱਸ ਕੇ ਜਾਵੇ ਪੁੱਤਰਾ, ਮੈਂ ਸਵੇਰੇ ਜਾਣਾ ਤੇ ਸ਼ਾਮ ਨੂੰ ਮਾਰੂੰਗਾ।
ਵੈਸੇ ਤਾਂ ਕੋਈ ਸ਼ਬਦ ਨਹੀਂ ਹੁੰਦੇਗੇ। ਅੱਜ ਤੁਸੀਂ ਦਰਖਾਸਤ ਦੇਣ ਲੱਗੇ ਹੋ, ਤੁਹਾਨੂੰ ਐ ਲੱਗਦਾ ਕਿ ਇਸ ਦੇ ਸੰਬੰਧੀ ਕਿਸੇ ਦਾ ਪਿੱਛੇ ਹੱਥ ਸੀਗਾ, ਜਸ਼ਨ ਬਾਵਾ ਇਸ ਦੁਨੀਆ ਤੋਂ ਚਲਾ ਗਿਆ?
ਬਿਲਕੁਲ ਜੀ ਬਿਲਕੁਲ, ਹੱਥ ਤੋਂ ਬਿਨਾਂ ਤਾਂ ਐਡਾ ਵੱਡਾ ਕੰਮ ਹੋ ਹੀ ਨਹੀਂ ਸਕਦਾਗਾ। ਜੇ ਮੰਨ ਲਾ ਹੁਣ ਇਕੱਲੇ ਪੀਏ ਦਾ ਕਹਿ ਰਹੇ ਨੇ ਤੇ MLA ਤੋਂ ਬਿਨਾਂ ਪੀਏ ਕੀ ਕਰ ਸਕਦਾ ਹੈ? ਇਸ ਕਰਕੇ ਜਿਹੜਾ ਇਹ ਵੱਡੇ ਵੱਡੇ ਬੰਦੇ ਵੀ ਇਹਦੇ ਵਿੱਚ ਬੜੇ ਆਉਣਗੇ। ਅਸੀਂ ਕਹਿੰਦੇ ਵੀ ਨਿਰਪੱਖ ਜਿਹੜੀ ਜਾਂਚ ਹੋ ਕੇ ਜਿਨ੍ਹਾਂ ਨੇ ਜਿਹੜਾ ਜਸ਼ਨ ਬਾਵਾ ਦੀ ਜਿਹੜੀ ਜਾਨ ਗਈ ਏ, ਉਹ ਦੋਸ਼ੀ ਨੇ, ਉਹ ਬਖਸ਼ੇ ਨਾ ਜਾਣ ਜੀ। ਸਾਡੀ ਜਿਹੜੀ ਸਰਪੰਚ ਯੂਨੀਅਨ, ਅਸੀਂ ਵੱਧ ਤੋਂ ਵੱਧ ਜਿਹੜਾ ਪੰਜਾਬ ਦੇ ਵਿੱਚੋਂ ਵੀ ਸਾਰੇ ਆਪਦੇ ਸਰਪੰਚਾਂ ਨੂੰ ਲਾਮਬੰਦ ਕਰਕੇ ਜਿਹੜਾ ਇਹ ਸੰਘਰਸ਼ ਇਹ ਵੱਡੇ ਪੱਧਰ ਤੇ ਵਿੱਢਿਆ ਜਾਊਗਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ।
ਹੂੰ
ਅਸੀਂ ਪਰਿਵਾਰ ਦੇ ਨਾਲ ਡਟ ਕੇ ਖੜੇ ਹਾਂ ਜੀ।
ਜਸ਼ਨ ਬਾਵਾ ਦੇ ਪਿਤਾ ਜੀ, ਤੁਸੀਂ ਵੈਸੇ ਤਾਂ ਦੁੱਖ ਦੀ ਘੜੀ ਹੈ, ਆਪਾਂ ਇਹ ਗੱਲ ਪੁੱਛਦੇ ਚੰਗੇ ਨਹੀਂ ਲੱਗਦੇ, ਪਰ ਉਸ ਪੁੱਤ ਦਾ ਇਸ ਦੁਨੀਆ ਤੋਂ ਚਲੇ ਜਾਣਾ, ਤੁਹਾਡੇ ਲਈ ਤਾਂ ਪੁੱਤ ਮੁੜਨਾ ਨਹੀਂਗਾ, ਪਰ ਤੁਹਾਨੂੰ ਕੀ ਲੱਗਦਾ ਕਿ ਉਹਦੇ ਪਿੱਛੇ ਕੌਣ ਸੀਗਾ ਜਿਹਦੇ ਕਰਕੇ ਤੁਹਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ?
ਸਰਕਾਰ ਦਾ ਜੀ ਜਿਹੜੇ ਨਾਂ ਰਹੇ ਨੇ, ਫੌਜਾ ਸਿੰਘ ਸਰਾਰੀ ਏ, ਬਚਿੱਤਰ ਸਿੰਘ ਪੀਏ ਸਾਹਿਬ, ਇਹਨਾਂ ਕਰਕੇ ਹੀ ਇਹ ਬੱਚਾ ਕਿਹੜਾ ਗੁਜ਼ਰ ਗਿਆ ਹੈ।
ਹੂੰ ਹੂੰ ਹੂੰ
ਬੜਾ ਧੱਕਾ ਉਹਦੇ ਨਾਲ ਕਰਦੇ ਨੇ, ਧਮਕੀਆਂ ਦਿੰਦੇ ਰਹੇ ਨੇ ਜਿੱਦਣ ਗੁਜ਼ਰਿਆ।
ਹੂੰ ਇਹ MLA ਤੇ MLA ਦਾ PA ਦੋਵੇਂ?
ਪਤਾ ਨਹੀਂ ਉਹਨਾਂ ਨੇ ਕੀ। ਹਾਂਜੀ ਹਾਂਜੀ, ਪੀਏ ਸਾਹਿਬ ਜਿਹੜਾ ਉਹਨਾਂ ਦਾ ਤੇ ਐਮਐਲ ਸਾਹਿਬ ਹੋ ਗਏ।
ਅੱਛਾ।
ਅਕਸਰ ਰਜ਼ਾਮੰਦਗੀ ਨਾਲ ਹੀ ਕੋਈ ਗੱਲ ਹੁੰਦੀ ਏ।
ਹੂੰ
ਪੈਸੇ ਵੀ ਥੋੜ੍ਹੇ ਥੋੜ੍ਹੇ ਕਰਕੇ ਲਈ ਗਏ ਨੇ ਬੱਚੇ ਤੋਂ, ਬਣਿਆ ਵੀ ਕੁਛ ਨੀ ਗਾ।
ਹੂੰ ਹੂੰ
ਤੇ ਹੁਣ ਦੋ ਲੱਖ ਰੁਪਈਆ ਲੈ ਲਿਆ ਤੋਂ ਤੇ ਦੂਜਾ ਨਾ ਕੀ ਇਹ ਬੋਲੀ ਤੇਰੀ ਕਰਾਵਾਂਗਾ ਫੇਰ, ਤੇ ਬੋਲੀ ਵੀ ਨਹੀਂ ਹੋਈ ਪੰਚਾਇਤ ਦੀ।
ਹੂੰ
ਤੇ ਉਲਟਾ ਧਮਕੀਆਂ ਦਿੰਦੇ ਸੀ, ਸੈਕਟਰੀ ਫੇਰ ਬਦਲ ਦਿੱਤਾ ਦੁਬਾਰਾ।
ਹੂੰ
ਤੇ ਹੁਣ ਜਿੱਦਣ ਗੁਜ਼ਰਿਆ ਰਾਤ ਨੂੰ, ਬੁੱਢਾ ਸਾਹਿਬ ਗਏ ਨੇ, ਉੱਥੋਂ ਆਉਂਦੇ ਪਏ ਸੀ, ਉਦਣ ਉਹਨਾਂ ਧਮਕੀਆਂ ਦਿੱਤੀਆਂ ਨੇ, ਰਾਤ ਗੁਜ਼ਰ ਗਿਆ ਫਿਰ।
ਹੂੰ ਹੂੰ ਸਰਪੰਚੀ ਵੇਲੇ ਵੀ ਇਹਨਾਂ ਪੈਸੇ ਲਏ, ਇੱਕ ਥਾਰ ਦੀ ਗੱਲ ਆਉਂਦੀ ਆ ਵਿੱਚ, ਕੋਈ ਵਿਚੋਲੇ ਦੀ ਵੀ ਗੱਲ ਆਉਂਦੀ ਆ, ਕੋਈ ਹੈ ਕਹਾਣੀ ਇਹੋ ਜਿਹੀ?
ਪੈਸੇ ਤਾਂ ਉਹਨਾਂ ਲਏ ਜੀ ਸਾਡੇ ਕੋਲੋਂ, ਤਾਂ ਹੀ ਉਹਨਾਂ ਨੇ ਇਹਨੇ- ਇਹਨੂੰ ਸਰਪੰਚ ਬਣਾਇਆ, ਹੋਰ ਐਵੇਂ ਥੋੜਾ ਬਣਾਇਆ। ਹਰੇਕ ਸਰਪੰਚ ਤੋਂ ਉਹਨਾਂ ਪੈਸੇ ਲਏ ਜੀ, ਕਿਸੇ ਤੋਂ ਦਸ ਲੱਖ, ਕਿਸੇ ਤੋਂ ਵੀਹ ਲੱਖ, ਕਿਸੇ ਤੋਂ ਪੰਦਰਾਂ ਲੱਖ, ਕਿਸੇ ਤੋਂ ਪੱਚੀ ਲੱਖ।
ਹੂੰ
ਇਹ ਤਾਂ ਘੱਟੋ ਘੱਟ ਪੰਜਾਹ ਕਰੋੜ ਰੁਪਈਆ ਇਕੱਠਾ ਨਾ ਕੀਤਾ ਹੋਣਾ।
ਹੂੰ
ਪਲਾਂਟ ਪਲੂੰਟ ਬੜੇ ਲਈ ਜਾਂਦੇ ਨੇ, ਇਹਨਾਂ ਨੇ ਨਾ ਇਕੱਠਾ ਕੀਤਾ ਜੀ।
ਹੂੰ ਹੂੰ
ਮੈਂ ਤੇ ਇਹੋ ਹੁਣ ਭਗਵੰਤ ਮਾਨ ਤਾਂ ਕਹਿੰਦਾ ਸੀਗਾ, ਸੀਐਮ ਮਾਨ, ਭਗਤ ਮਾਨ, ਵੀ ਅਸੀਂ ਕਿਸੇ ਤੋਂ ਰੁਪਈਆ ਲਾ ਕਾਲਾ ਧਨ ਬਾਹਰ ਕੱਢਾਂਗੇ, ਇਹ ਸਾਰਾ ਇਕੱਠਾ ਕਰੀ ਜਾਂਦੇ ਨੇ।
ਹੂੰ ਹੂੰ ਤੁਹਾਨੂੰ ਐ ਲੱਗਦਾ ਕਿ ਇਹ ਧਨ ਇਕੱਠਾ ਕਰਨ ਲਈ ਫਿਰ ਤੰਗ ਕਰ ਰਹੇ ਸੀ ਤੁਹਾਡੇ ਪੁੱਤ ਨੂੰ?
ਤੰਗ ਕਰਦੇ ਸੀ ਉਹਨੂੰ, ਕਹਿੰਦੇ ਸੀ ਹੋਰ ਪੈਸੇ ਫਿਰ ਮੰਗਦੇ ਹੋਣੇ, ਜਿਹੜੀ ਬੋਲੀ ਨਹੀਂ ਕਰਾਉਂਦੇ ਪਏ ਸੀ ਪੰਚਾਇਤ ਪੈਲੀ ਦੀ।
ਹੂੰ
ਪੈਸੇ ਉਹਨਾਂ ਫਿਰ ਮੈਨੂੰ ਨਹੀਂ ਕਿਹਾ। ਮੈਂ ਤਾਂ ਜਦੋਂ ਲਾਸਟ ਤੇ ਦੋ ਲੱਖ ਰੁਪਏ ਦਿੱਤਾ, ਮੈਂ ਕਿਹਾ ਪੁੱਤਰ ਇਹ ਤੋਂ ਬਾਅਦ ਮੇਰੀ ਕੋਈ ਬਾਤ ਨਹੀਂ।
ਹੂੰ ਨਹੀਂ, ਚਲੋ ਕੋਈ ਨਹੀਂ, ਹੌਸਲੇ ਕਰੋ, ਕੋਈ ਚੱਕਰ ਨਹੀਂ। ਜਦੋਂ ਤੁਹਾਡੇ ਨਾਲ ਸਾਰੇ ਖੜੇ ਆ, ਵੈਸੇ ਤਾਂ ਸਾਰਾ ਏਰੀਆ ਤੁਹਾਡੇ ਨਾਲ ਆ ਕੇ ਖੜ ਗਿਆ, ਵੈਸੇ ਤਾਂ ਹੌਸਲੇ ਵਾਲੀ ਗੱਲ ਹੈ ਕਿ ਤੁਹਾਡੇ ਪੁੱਤਰ ਬਣ ਕੇ ਖੜੇ ਨੇ।
ਹਾਂਜੀ
ਅੱਜ ਤੁਸੀਂ ਇਨਸਾਫ ਲਈ ਮੈਨੂੰ ਲੱਗਦਾ ਦਰਖਾਸਤ ਦੇਣ ਵੀ ਚੱਲੇ ਹੋ।
ਹਾਂਜੀ, ਇਹਨਾਂ ਨੇ ਦਰਖਾਸਤ ਦੇਣ ਚੱਲੇ ਹਾਂ ਜੀ। ਅੱਜ ਇਹ ਬੱਚੇ ਸਾਡੇ ਨਾਲ ਨੇ, ਸਾਰੇ ਸਰਪੰਚ ਸਾਹਿਬ ਇਕੱਠੇ ਹੋਏ ਨੇ ਵੀ ਅਸੀਂ ਆਪਾਂ ਜਸ਼ਨ ਨੂੰ ਇਨਸਾਫ ਦਿਵਾਉਣਾ ਹੈ ਤੇ ਅਸੀਂ ਦਰਖਾਸਤ ਦੇਣ ਚੱਲੇ ਹਾਂ ਜੀ।
ਹੂੰ ਹੂੰ ਕਿੰਦੇ ਤੇ ਕਿੰਦੇ ਤੇ ਦਰਖਾਸਤ ਦੇਣ ਚੱਲੇ ਹੋ?
ਅਸੀਂ
ਨਾ ਬਾਈ ਨੇਮ?
ਭਾਈ ਨੇਮ ਜੀ ਆਪਣਾ ਫੌਜਾ ਸਿੰਘ ਸਰਾਰੀ, ਉਹਦੇ ਤੇ ਇੱਕ ਪਰਚਾ ਦੇਣਾ ਹੈ, ਦਰਖਾਸਤ ਦੇਣੀ ਹੈ।
ਹੂੰ ਹੂੰ
ਇੱਕ ਲਾਡੀ ਚਿੱਤਰ ਸਿੰਘ, ਉਹਦਾ ਨਾਂ ਹੈ ਚਿੱਤਰ ਸਿੰਘ ਜਿਹੜਾ ਪੀਏ, ਉਹਦੇ ਤੇ ਇੱਕ, ਤੇ ਬਾਕੀ ਹੋਰ ਵੀ ਬੰਦੇ ਵਿੱਚ ਹੈਗੇ ਨੇ।
ਹੂੰ ਹੂੰ
ਉਹ ਜਸ਼ਨ ਪ੍ਰੀਤ ਸਿੰਘ ਬਾਵਾ ਆ ਵੀ ਦਰਖਾਸਤਾਂ ਦੇ ਗਿਆ ਸੀ, ਜਿਹੜੀਆਂ ਉਹਦੀਆਂ ਲਿਖੀਆਂ ਹੋਈਆਂ ਨੇ, ਪੰਜ ਮਹੀਨੇ ਹੋ ਗਏ ਨੇ, ਉਹਦੀਆਂ ਸਾਡੇ ਕੋਲ ਫੋਟੋ ਸਟੇਟਾਂ ਹੈਗੀਆਂ ਨੇ।
ਹੂੰ
ਉਹ ਉਹਨਾਂ ਦਾ ਮੈਂ ਨਾਂ ਨਹੀਂ ਲੈਂਦਾ, ਉਹ ਤੁਸੀਂ ਆਪ ਹੀ ਚੱਕ ਸਕਦੇ ਜੀ।
ਹੂੰ ਫੌਜਾ ਸਿੰਘ ਸਰਾਰੀ ਕਹਿੰਦਾ ਕਿ ਇਹਦੇ ਤੇ ਕਈ ਰਾਜਨੀਤੀ ਕਰਦੇ ਨੇ।
ਜਿਹੜੀਆਂ
ਉਹਦਾ ਕੱਲ ਇੱਕ ਬਿਆਨ ਆਇਆ, ਜਾਂ ਤੁਸੀਂ ਵੀ ਸੁਣ ਲਿਆ ਹੋਊਗਾ। ਉਹ ਕਹਿੰਦੇ ਕਿ ਰਾਜਨੀਤੀ ਕਰ ਰਹੇ ਨੇ, ਪਰ ਜਿੰਦਾ ਪੁੱਤ ਗਿਆ ਉਹਨੇ ਤਾਂ ਰਾਜਨੀਤੀ ਕੀ ਕਰਨੀ ਆ? ਉਹ ਇਹੋ ਜਿਹੇ ਇਲਜ਼ਾਮ ਕਿਉਂ ਲਾ ਰਿਹਾ ਫਿਰ?
ਇਲਜ਼ਾਮ ਅਸੀਂ ਤਿੰਨ ਸਾਲ ਨਾ ਰਿਹਾ ਉਹਨਾਂ ਦੇ, ਤੇ ਇਲਜ਼ਾਮ ਅਸੀਂ ਕਾਹਦੇ ਲਾਉਣੇ ਵੀਰ?
ਹੂੰ ਹੂੰ
ਲੋਕੀ ਸੰਗਤਾਂ ਲਾਉਂਦੀਆਂ, ਜੋ ਸੰਗਤਾਂ ਦਾ ਹੁਕਮ ਹੋਵੇਗਾ ਉਹ ਹੀ ਹੋਣਾ।
ਹੂੰ
ਜਿੰਨੇ ਵੀਰ ਸਾਰੇ ਪੰਜਾਬ ਇੰਡੀਆ ਦੇ ਵਿੱਚ ਇਸ ਟਾਈਮ ਜਸ਼ਨ ਦੇ ਨਾਲ ਖੜੇ ਨੇ, ਭੈਣ ਭਰਾ ਵੀਰ ਬੱਚੇ ਜਿੰਨੇ ਵੀ ਨੇ, ਉਹਨਾਂ ਨੂੰ ਕੋਈ ਦੁੱਖ ਲੱਗਾ ਤੇ ਤਾਂ ਹੀ ਨਾ।
ਹੂੰ ਹੂੰ
ਜਦ ਉਹ ਐਡਾ ਜਵਾਨ ਮੁੰਡਾ ਸੋਹਣਾ ਜਿਹੜਾ ਗੁਜ਼ਰ ਗਿਆ ਆਪ ਦਾ ਗੋਲੀ ਮਾਰ ਕੇ, ਉਹਨੂੰ ਕੀ ਦੁੱਖ ਸੀ?
ਹੂੰ
ਪੈਸੇ ਟਕੇ ਲਾਉਣ ਨੂੰ ਕੋਈ ਕਮੀ ਨਹੀਂ ਸੀ, ਮੈਂ ਜਿੰਨੇ ਮੰਗਦਾ ਸੀ ਉਹਨੇ ਦੇਣਾ।
ਹੂੰ
ਇਹਨਾਂ ਪਰੇਸ਼ਾਨ ਬਹੁਤ ਕੀਤਾ ਉਹਨੂੰ, ਬਹੁਤ ਧੱਕਾ ਕੀਤਾ ਉਹਦੇ ਨਾਲ। ਉਹਨੇ ਇਹ ਦੁੱਖ ਦੀ ਘੜੀ ਸਾਨੂੰ ਨਹੀਂ ਦੱਸੀ ਵੀ ਮੈਨੂੰ ਹੁਣ ਕਿਉਂ ਪਰੇਸ਼ਾਨ ਕਰਦੇ ਨੇ।
ਹੂੰ
ਹੋਰ ਪੈਸੇ ਮੰਗਦੇ ਹੋਣੇ ਨੇ ਵੀ ਹੋਰ ਪੈਸੇ ਦੇ, ਪਰ ਉਹਨੇ ਮੇਰੇ ਕੋਲੋਂ ਨਹੀਂ ਹੋਰ ਮੰਗੇ।
ਹੂੰ ਹੂੰ
ਬਾਅਦ ਚ ਉਦਣ ਜਿੱਦਣ ਸਰਕਾਰ ਗੁਜ਼ਰਿਆ, ਇਹਨਾਂ ਸਾਨੂੰ ਤਿੰਨ ਘੰਟੇ ਅੰਦਰ ਬੰਦ ਕੀਤੀ ਰੱਖਿਆ।
ਹੂੰ ਹੂੰ ਅੱਛਾ।
ਹੋਰ ਤੇ ਪਹਿਲਾਂ ਅਸੀਂ ਐਸਐਚ ਨੂੰ ਫੋਨ ਕੀਤਾ ਵੀ ਦੂਜਾ ਸਰਕਾਰ ਕਰ ਲਈਏ, ਕਹਿੰਦੇ ਜੀ ਤੁਸੀਂ ਕਰ ਲਓ।
ਹੂੰ ਹੂੰ
ਪੁੱਛ ਕੇ ਅਸੀਂ ਕਰਨ ਲੱਗੇ ਹਾਂ, ਜਦੋਂ ਤਿਆਰੀ ਕਰਨ ਲੱਗੇ ਹਾਂ ਤੇ ਦੋ ਪੁਲਿਸ ਵਾਲੇ ਆ ਗਏ। ਉਹਨਾਂ ਨੇ ਫੇਰ ਰੋਕਤਾ ਵੀ ਉੱਤੋਂ ਮੁਲਾਜ਼ਮ ਹੋਰ ਆਉਂਦੇ ਪਏ ਨੇ।
ਹੂੰ
ਫਿਰ ਉਹ ਮੋਟਾ ਜਿਹਾ ਡੀਆਈ ਖਰੇ ਕੀ ਇਹੋ ਜਿਹਾ, ਉਹ ਆਏ ਨੇ ਨਾਲ ਐਸਪੀ ਨਾ ਐਸਪੀ ਡੀ ਉਹ ਆਏ ਨੇ।
ਜੀ। ਹੂੰ
ਉਹ ਕਹਿੰਦੇ ਬੇੜਾ ਕੋਈ ਗੱਲ ਨਹੀਂ, ਤੈਨੂੰ ਇਨਸਾਫ ਦਵਾਵਾਂਗੇ, ਕੋਈ ਗੱਲ ਨਹੀਂ।
ਹੂੰ
ਫੌਜਾ ਸਿੰਘ ਕਹਿੰਦਾ ਵੀ ਕਹਿੰਦਾ ਤੇ ਪਰਚਾ ਕਰਾਉਣਾ ਦੱਸ।
ਹੂੰ
ਮੈਂ ਕਿਹਾ ਵੀ ਪਰਚਾ ਬਚਿੱਤਰ ਸਿੰਘ ਤੇ ਕਰਾਓ, ਲਾਡੀ ਦੇ, ਜਿਹਨੇ ਪੈਸੇ ਲਏ ਨੇ।
ਹੂੰ
ਤੈਨੂੰ ਕੱਲ ਧਮਕੀਆਂ ਦਿੰਦਾ ਰਿਹਾ ਤੇ ਇਹਦੀਆਂ ਧਮਕੀਆਂ ਕਰਕੇ ਰਾਤੀ ਮੁੰਡਾ ਗੁਜ਼ਰ ਗਿਆ ਗੋਲੀ ਮਾਰ ਕੇ।
ਹੂੰ
ਫਿਰ ਜਦੋਂ ਪਰਚੇ ਦਾ ਨਾਂ ਲਿਆ ਤੇ ਫੌਜਾ ਸਿੰਘ ਐ ਨੀਵੀਂ ਪਾ ਗਿਆ, ਕਹਿੰਦਾ ਵੀ ਤੁਸੀਂ ਸਰਕਾਰ ਕਰ ਲਓ। ਫਿਰ ਅਸੀਂ ਸਰਕਾਰ ਕਰ
ਜਿਹੜਾ ਸੰਸਕਾਰ ਵੀ ਘਰ ਦੇ ਵਿੱਚ ਇੱਥੇ ਕੀ ਕਰਨ ਦੀ ਹੋਈ ਗੱਲ ਹੋਈ ਹੈ, ਕਿ ਉਹਨਾਂ ਨੇ ਕਿਹਾ ਕਿ ਤੁਹਾਡੇ ਪਰਿਵਾਰ ਦੀ ਰਜਾਮੰਦੀ ਸੀਗੀ? ਕਿ ਕਈ ਵਾਰ ਸਿਵਿਆਂ 'ਚ ਹੀ ਹੁੰਦਾ ਜ਼ਿਆਦਾਤਰ ਇਹ।
ਸਾਡੇ ਜੀ ਜਦੋਂ ਵੀਰ ਉਹਨਾਂ ਨੇ ਪੁਲਿਸ ਹੀ ਇੰਨੀ ਮੰਗਾ ਲਈ, ਸੱਠ ਸੱਤਰ ਬੰਦੇ, ਲੇਡੀ ਪੁਲਿਸ, ਸਾਰਾ ਕੁਛ, ਐਂਬੂਲੈਂਸ, ਤੇ ਜ਼ਬਰਦਸਤੀ ਇੱਥੋਂ ਅਸੀਂ ਆਹ ਇਹ ਖੋ ਗਏ, ਉਹ ਲੈ ਗਏ, ਤੇ ਫਿਰ ਕੀ ਕਰਾਂਗੇ? ਇੱਧਰ ਵੀ ਸਾਰੀ ਪੁਲਿਸ ਸੀ, ਆਂਦੇ ਤੁਸੀਂ ਸਰਕਾਰ ਹੀ ਇੱਥੇ ਕਰ ਲਓ, ਤੁਸੀਂ ਪਿੰਡ ਜਾਓ ਹੀ ਨਾ। ਅਸੀਂ ਫਿਰ ਇੱਥੇ ਕਰ ਲਿਆ।
ਹੂੰ
ਪਿੰਡ ਵਾਲੇ ਕੋਈ ਆਏ ਨਹੀਂ। ਅਸੀਂ ਆਹ ਸ਼ਾਇਦ ਉੱਥੇ ਇਕੱਠੇ ਹੋ ਕੇ ਬੈਠੇ ਹੋਣ, ਉੱਥੇ ਫਿਰ ਕੋਈ ਲੜਾਈ ਝਗੜਾ ਵੀ ਹੋ ਸਕਦਾ ਹੈ ਕਿਸੇ ਨਾਲ।
ਹੂੰ
ਬਸ ਅਸੀਂ ਇੱਥੇ ਕੀਤਾ ਸਰਕਾਰ, ਆਪਦੀ ਪੈੜੀ 'ਚ ਕੀਤਾ।
ਅੱਛਾ, ਉਹਦੇ ਜਸ਼ਨ ਦੀ ਮਿੱਟੀ ਰੋਲਣ ਦੀ ਵੀ ਕੋਸ਼ਿਸ਼ ਕੀਤੀ ਗਈ ਬਾਅਦ 'ਚ।
ਉੱਥੇ ਨਹੀਂ ਸਾਨੂੰ ਜਾਣ ਤਾਂ। ਤੇ ਮਿੱਟੀ ਰੋਲਣ ਵਾਲੀ ਗੱਲ ਹੋ ਗਈ ਵੀਰ, ਦਸ ਇਹਦੇ 'ਚ ਕਸਰ ਰਹਿ ਗਈ ਹੋਰ।
ਹੂੰ
ਬਹੁਤ ਧੱਕਾ ਆਇਆ ਜੀ, ਸਾਨੂੰ ਇਨਸਾਫ ਚਾਹੀਦਾ ਹੈ। ਬਸ ਅਸੀਂ ਭੋਗ ਰੱਖਿਆ ਸੀ ਐਤਵਾਰ ਆਇਆ ਐਤਵਾਰ ਪਾਠ ਮਹਾਰਾਜ ਦਾ ਗੋਲੂ ਕੀ ਭਜਨਗੜ੍ਹ ਗੁਰਦੁਆਰੇ। ਜੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਅਸੀਂ ਉਹ ਵੀ ਤਰੀਕ ਬਦਲ ਦਿਆਂਗੇ।
ਹੂੰ
ਜਿੰਨਾ ਚਿਰ ਇਨਸਾਫ ਨਾ ਮਿਲੇਗਾ ਬੱਚੇ ਨੂੰ, ਅਸੀਂ ਓਨਾ ਚਿਰ ਉਹਦਾ ਭੋਗ ਨਹੀਂ ਪਾਵਾਂਗੇ, ਭਾਵੇਂ ਜਿੰਨਾ ਚਿਰ ਮਰਜ਼ੀ ਠੱਗ ਜੇ।
ਹੂੰ ਹੂੰ ਸਾਰੇ ਸਰਪੰਚ ਜਾਂ ਹੋਰ ਇੱਥੋਂ ਦੇ ਲੀਡਰ ਖੜੇ, ਸਾਰੇ ਸਹਿਮਤ ਹੋ, ਮਤਲਬ ਚਾਹੁੰਦੇ ਹੋ ਕਾਰਵਾਈ ਹੋਵੇ?
ਹਾਂਜੀ।
ਭਾਈ ਜੀ ਬਿਲਕੁਲ ਬਣਦਾ ਵੀ ਆ। ਅੱਜ ਇੱਕ ਜਸ਼ਨ ਬਾਵੇ ਦੀ ਗੱਲ ਨਹੀਂ ਕਰਦੇ ਆਪਾਂ, ਬਹੁਤ ਸਰਪੰਚ ਪਰੇਸ਼ਾਨ ਨੇ ਹਲਕੇ ਦੇ ਵਿੱਚ, ਪਰ ਕਈ ਦਬਾਅ ਤੋਂ ਡਰਦੇ ਨਹੀਂ ਬੋਲ ਰਹੇ। ਪਰ ਜੇ ਕੋਈ ਆਵਾਜ਼ ਨਹੀਂ ਉਠਾਊਗਾ ਤਾਂ ਕੱਲ ਨੂੰ ਸਾਡੀ ਵੀ ਸਾਰਿਆਂ ਦੀ ਵਾਰੀ ਆਉਣੀ ਆ। ਤਾਂ ਅਸੀਂ ਜਸ਼ਨ ਬਾਵੇ ਦੇ ਨਾਲ ਖੜੇ ਆ, ਪਰਿਵਾਰ ਦੇ ਨਾਲ ਖੜੇ ਆ। ਜਿੱਥੇ ਵੀ ਸਾਡੀ ਪਰਿਵਾਰ ਨੂੰ ਲੋੜ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਸ਼ਨ ਬਾਵੇ ਨੂੰ ਇਨਸਾਫ ਦਵਾ ਕੇ ਛੱਡਾਂਗੇ, ਜੋ ਮਰਜ਼ੀ ਹੋ ਜਾਏ। ਜਿੱਥੋਂ ਤੱਕ ਸਾਨੂੰ ਲੜਾਈ ਲੜਨੀ ਪਈ, ਅਸੀਂ ਸਾਰੀ ਸਰਪੰਚ ਯੂਨੀਅਨ, ਸਾਰਾ ਹਲਕਾ, ਸਾਰਾ ਪੰਜਾਬ ਇਸ ਟਾਈਮ ਨਾਲ ਆ ਉਹਦੇ। ਹਰ ਇੱਕ ਇਕੱਲੇ ਇਕੱਲੇ ਬੰਦੇ ਦੇ ਵਿੱਚ ਰੋਸ ਹੈ ਇਸ ਗੱਲ ਦਾ ਕਿ ਇੱਕ ਜਵਾਨ ਮੁੰਡਾ, ਇੱਕ ਹੋਣਹਾਰ ਬੱਚਾ ਸੀ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ। ਅੱਜ ਬਣਦਾ ਵੀ ਆ ਸਾਰਿਆਂ ਨੂੰ ਤੇ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਆ ਜਿਹੜੇ ਅੱਜ ਨਾਲ ਖੜੇ ਆ। ਤੇ ਐਵੇਂ ਮੈਂ ਬਾਕੀ ਸਰਪੰਚਾਂ ਨੂੰ ਵੀ ਅਪੀਲ ਕਰੂੰਗਾ, ਜਿਹੜੇ ਅੱਜ ਘਰੇ ਵੜ ਕੇ ਬੈਠੇ ਆ, ਜਿਹੜੇ ਨਹੀਂ ਨਿਕਲ ਰਹੇ, ਉਹਨਾਂ ਦਾ ਵੀ ਨੰਬਰ ਲੱਗਣਾ। ਇਹ ਨਹੀਂ ਉਹਨਾਂ ਦਾ ਨੰਬਰ ਨਹੀਂ ਲੱਗਣਾ। ਇਹ ਨਹੀਂ ਆ ਸਾਨੂੰ ਨਹੀਂ ਪਰੇਸ਼ਾਨੀ ਆ ਰਹੀ, ਸਾਨੂੰ ਵੀ ਕਰ ਰਹੇ ਆ। ਮੇਰੀਆਂ ਵੀ ਬੋਲੀਆਂ ਕੈਂਸਲ ਕਰਾਈਆਂ ਇਹਨਾਂ ਨੇ, ਉਹ ਤਾਂ ਮੈਂ ਅੜਿਆ ਹੋਣਾ ਇਹਨਾਂ ਨਾਲ ਬਹੁਤ ਚਿਰ ਦਾ। ਪਰ ਇਹ ਪਹਿਲਾਂ ਵੀ ਬੋਲਣਾ ਚਾਹੀਦਾ ਸੀ। ਉਦੋਂ ਜਦੋਂ ਅਸੀਂ ਗੱਲ ਕੀਤੀ ਯੂਨੀਅਨ ਦੀ, ਉਦੋਂ ਕਈ ਬੰਦੇ ਥੋੜੇ ਜਿਹੇ ਦਬ ਜਾਂਦੇ ਆ। ਅੱਜ ਵੀ ਦਬਾਅ ਮੰਨਦਾ ਪੈ ਰਿਹਾ ਕਈ ਬੰਦਿਆਂ ਤੇ, ਕਈ ਨਹੀਂ ਆਉਂਦੇ, ਪਰ ਹੱਕ ਬਣਦਾ ਹਰ ਇੱਕ ਬੰਦਾ ਨਾਲ ਉੱਠੇ ਤੁਰੇ। ਜੇ ਆਵਾਜ਼ ਨਾ ਚੱਕਾਂਗੇ ਤਾਂ ਸਭ ਦਾ ਇਹੀ ਹਸ਼ਰ ਹੋਣਾ।
ਅੰਕਲ, ਇੱਕ ਗੱਲ ਹੋਰ ਆਉਂਦੀ ਹੈ, ਕਹਿੰਦੇ ਕਿ ਹਜੇ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਤੁਸੀਂ ਕਾਰਵਾਈ ਕਰਾਵਾਂਗੇ, ਧਮਕੀਆਂ ਵਾਲੀ ਗੱਲ ਸੁਣਨ ਚ ਆ ਰਹੀ ਹੈ ਕਿ ਪਰਿਵਾਰ ਨੂੰ ਇਦਾਂ ਦਾ ਪ੍ਰੈਸ਼ਰ ਬੈਲਟ ਹੈ ਜਾਂ ਤੁਹਾਡੇ ਸਾਥੀਆਂ ਨੂੰ ਜਿਹੜੇ ਤੁਹਾਡੇ ਨਾਲ ਆ ਕੇ ਖੜਦੇ ਨੇ ਉਹਨਾਂ ਤੇ ਇਦਾਂ ਦੀ ਗੱਲ ਆਉਂਦੀ ਹੈ?
ਪਹਿਲਾਂ ਤਾਂ ਮੈਂ ਆਪ ਹੀ ਚੁੱਪ ਬੈਠਾ ਸੀਗਾ ਵੀ ਮੈਂ ਇਕੱਲਾ ਜਾਣਾ, ਬਾਹਰ ਬੈਠਾ, ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਸਾਂ।
ਅੱਛਾ। ਹਾਂ।
ਜਦੋਂ ਰਾਤ ਬੱਚਿਆਂ ਨੇ ਸੰਘਰਸ਼ ਕੱਢਿਆ ਗੁਰੂ ਸਾਹਿਬ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਬੱਤੀਆਂ ਜਗਾਈਆਂ ਤੇ ਮੈਨੂੰ ਹੌਸਲਾ ਹੋ ਗਿਆ ਵੀ ਇੰਨੀ ਸੰਗਤ ਮੇਰੇ ਨਾਲ ਏ।
ਹਾਂ ਹੂੰ ਹੂੰ
ਮੈਨੂੰ ਫਿਰ ਅੰਦਰੋਂ ਹੌਸਲਾ ਜਿਹਾ ਹੋਇਆ ਜਸ਼ਨ ਦੇ ਵੱਲੋਂ, ਜਿਵੇਂ ਉਹ ਸ਼ੇਰ ਬੱਗਾ ਸੀ ਤੇ ਮੈਂ ਕਿਹਾ ਸ਼ੇਰ ਦੇ ਨਾਲ ਮੈਂ ਅੱਜ ਨਾਲ ਖੜਾਂਗਾ।
ਹੂੰ
ਸੰਗਤ ਕਹਿੰਦੀ ਸੀ ਵੀ ਜੇ ਡੈਡੀ ਬੋਲੇ, ਮਾਂ ਪਿਓ ਬਿਆਨ ਦੇਵੇ ਤੇ ਅਸੀਂ ਨਾਲ ਆ, ਅਸੀਂ ਤਿਆਰ ਆ ਬਿਲਕੁਲ, ਜਿੱਥੇ ਮਰਜ਼ੀ ਲੈ ਜਾਓ ਮੈਨੂੰ, ਮੈਂ ਨਾਲ ਆ, ਮੈਂ ਨਾਲ ਆਂਗਾ।
ਹੂੰ ਹੂੰ
ਫੌਜਾ ਸਿੰਘ ਸਰਾਰੀ ਦਾ ਵੀ ਤੇ ਬਚਿੱਤਰ ਸਿੰਘ ਲਾਡੀ ਦਾ ਵੀ ਇਹਦਾ ਪਰਚਾ ਹੋਣਾ ਚਾਹੀਦਾ ਹੈ।
ਹੂੰ, ਇਹਦੇ 'ਚ ਕੋਈ ਤੀਜੇ ਬੰਦੇ ਦੀ ਗੱਲ ਆਉਂਦੀ ਹੈ, ਇਹ ਕਈ ਇੰਟਰਵਿਊ ਸਾਡੀਆਂ ਵੀ ਹੋਈਆਂ, ਉਹਨਾਂ 'ਚ ਵੀ ਜ਼ਿਕਰ ਆਉਂਦਾ ਹੈ ਕਿ ਤੀਜੇ ਬੰਦੇ ਦਾ ਵੀ ਨਾਂ ਜਨਤਕ ਹੋਊਗਾ, ਕੋਈ ਵਿਚੋਲਗੀ ਕਰਕੇ ਪੈਸੇ ਲੈ ਕੇ ਗਿਆ ਤੁਹਾਡੇ ਕੋਲ। ਤੁਹਾਡੇ ਹੈ ਧਿਆਨ 'ਚ ਕੋਈ ਇਦਾਂ ਦੀ ਗੱਲ?
ਉਹ ਇਦਾਂ ਦੀ ਗੱਲ ਐ ਆ ਵੀ ਜਦੋਂ ਕੋਈ ਸਿੱਧਾ ਤਾਂ ਪੈਸੇ ਲੈਂਦਾ ਨਹੀਂਗਾ।
ਹੂੰ
ਅਕਸਰ ਜਿਹੜਾ ਇਹ ਬੰਦਾ ਭੇਜਦੇ ਬੰਦੇ ਤਾਂ ਆਪਾਂ ਪੈਸੇ ਤਾਂ ਉਹਨੂੰ ਹੀ ਦੇਣੇ ਆ।
ਹੂੰ
ਕੋਈ ਸਿੱਧਾ ਕੋਈ ਐਮਐਲ ਹੋ ਗਿਆ, ਕੋਈ ਹੋ ਗਿਆ, ਅਫਸਰ ਹੋ ਗਿਆ, ਕੋਈ ਸਿੱਧੇ ਪੈਸੇ ਨਹੀਂ ਕਿਸੇ ਕੋਲੋਂ ਵੀ ਲਿਆ।
ਉਹ ਕੌਣ ਸੀਗਾ?
ਉਹ ਵੀ ਦੱਸ ਦਿਆਂਗੇ ਟਾਈਮ ਆਉਣ ਤੇ, ਕੋਈ ਗੱਲ ਨਹੀਂ।
ਹੂੰ ਹਜੇ ਗੁਪਤ ਰੱਖ ਰਹੇ ਹੋ ਉਸ ਨੂੰ?
ਆਨੂੰ ਅਜੇ ਅਸੀਂ ਬਚਾਉਣੇ ਆ, ਚਲੋ ਕੋਈ ਗੱਲ ਨਹੀਂ, ਗੁਪਤੀ ਇਹ ਹਿਸਾਬ ਨਾਲ ਉਹ ਹਿਸਾਬ ਨਾਲ ਉਹ ਵੀ ਦੱਸ ਦਿਆਂਗੇ, ਕੋਈ ਗੱਲ ਨਹੀਂ।
ਹੂੰ
ਪਰ ਬੰਦਿਆਂ ਦੇ ਤਿੰਨ ਚਾਰ ਹੋਰ ਵੀ ਹੈਗੇ ਨੇ।
ਅੱਛਾ।
ਹਾਂਜੀ ਹਾਂਜੀ, ਉਹਦੀਆਂ ਦਰਖਾਸ਼ਾਂ ਜਸ਼ਨਪ੍ਰੀਤ ਬਾਵਾ ਸਰਪੰਚ ਸਾਹਿਬ ਆਪ ਦੇ ਕੇ ਗਿਆ ਖੁਦ, ਪੰਜ ਮਹੀਨੇ ਹੋ ਗਏ। ਸਾਡੀਆਂ ਕੋਲ ਫੋਟੋ ਸਟੇਟਾਂ ਹੈਗੀਆਂ ਨੇ ਉਹਨਾਂ ਦੀਆਂ, ਜਿਨ੍ਹਾਂ ਦੇ ਉਹ ਕਹਿੰਦਾ ਸੀ ਵੀ ਜਦੋਂ ਜਦੋਂ ਮੈਨੂੰ ਜੇ ਕੋਈ ਖਤਰਾ ਹੋਵੇਗਾ, ਮੈਨੂੰ ਕੋਈ ਗੱਲ ਬਣੇਗੀ ਤੇ ਮੇਰੀ ਜਾਨ ਦੇ ਜ਼ਿੰਮੇਵਾਰ ਇਹ ਬੰਦੇ ਨੇ।
ਹੂੰ ਅੱਛਾ।
ਹਾਂਜੀ, ਉਹਨੇ ਲਿਖੀਆਂ ਜੀ, ਉਹਨੇ ਮੇਲਾਂ ਪਾਈਆਂ ਭਗਵੰਤ ਸਾਹਿਬ, ਭਗਵੰਤ ਮਾਨ ਨੂੰ ਵੀ ਮੇਲ ਪਾਈ ਹੋਈ ਹੈ ਜੀ, ਤੇ ਆਪਣੇ ਡੀਐਸਪੀ ਸਾਹਿਬ ਨੂੰ ਵੀ ਪਾਈ ਹੈ, ਐਸਐਸਪੀ ਨੂੰ ਵੀ ਪਾਈ ਹੈ।
ਲਿਖੀਆਂ ਹੋਈਆਂ ਪਹਿਲਾਂ? ਹੂੰ ਹੂੰ ਹੂੰ
ਆ ਮੇਲਾਂ ਹੈਗੀਆਂ ਜੀ ਸਾਡੇ ਕੋਲ ਸਾਰੀਆਂ। ਹਾਂਜੀ
ਅੱਛਾ, ਇਹਦੇ ਚ ਕੀ ਲਿਖਿਆ?
ਇਹਦੇ ਚ ਸਾਰੇ ਜੋ ਵੀ ਪੁਰਾਣੀ ਉਹਨਾਂ ਨੂੰ ਜੋ ਪਰੇਸ਼ਾਨੀ, ਕਾਰਵਾਈ, ਸਾਰਾ ਕੁਛ ਇਹਦੇ ਵਿੱਚ ਲਿਖਿਆ।
ਦਿਖਾਇਓ ਮਾੜੇ ਜਿਹੇ ਕੈਮਰੇ।
ਅਲੱਗ-ਅਲੱਗ ਬੰਦਿਆਂ ਨੇ, ਅਲੱਗ-ਅਲੱਗ ਅਫਸਰ, ਅਲੱਗ ਅਫਸਰਾਂ ਨੂੰ ਦਰਖਾਸਤਾਂ ਦਿੱਤੀਆਂ ਗਈਆਂ ਨੇ। ਹਰ ਇੱਕ ਬੰਦੇ ਕੋਲੇ ਜਾ ਕੇ ਉਹਨੇ ਦਰਵਾਜ਼ਾ ਖੜਕਾਇਆ, ਅਪੀਲ ਕੀਤੀ ਹੈ ਵੀ ਮੈਨੂੰ ਪਹਿਲਾਂ ਮੇਰੇ ਤੇ ਆ ਮੈਨੂੰ ਜਾਨੋਂ ਮਾਰਨ ਦੀ ਧਮਕੀ ਆਉਂਦੀ ਆ, ਮੇਰੇ ਤੇ ਦਬਾਅ ਬਣਾਇਆ ਜਾ ਰਿਹਾ। ਸਭ ਕੁਝ ਇਹਨਾਂ ਦੇ ਵਿੱਚ ਆ। ਜਿੰਨੇ ਵੀ ਉਹਨੇ ਇੱਕ ਨਹੀਂ ਬਹੁਤ ਜ਼ਿਆਦੀਆਂ ਦਰਖਾਸਤਾਂ ਨੇ, ਜੇ ਤੁਸੀਂ ਦੇਖੋ ਤਾਂ ਇੱਕ ਅਫਸਰ ਨੂੰ ਨਹੀਂ, ਬਹੁਤ ਜ਼ਿਆਦਾ ਨੇ।
ਮੈਂ ਇੱਕ ਪੀਡੀਐਫ ਭੇਜ ਦਿਓ ਮੈਨੂੰ, ਕੋਈ ਗੱਲ ਨਹੀਂ।
ਮੈਂ ਤੁਹਾਨੂੰ ਸਾਰਾ ਪੀਡੀਐਫ ਹੀ ਸੈਂਡ ਕਰ ਦਿੰਦਾ ਬਾਈ ਜੀ ਤੁਹਾਨੂੰ।
ਹਾਂ, ਹਾਂਜੀ।
ਹਾਂ, ਇਹਨਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ।
ਕੀ ਕਹੋਗੇ ਤੁਸੀਂ, ਹੁਣ ਲੱਗਦਾ ਇਨਸਾਫ ਮਿਲੂਗਾ ਤੁਹਾਨੂੰ?
ਮਿਲੂਗਾ ਜੀ।
ਹੂੰ
ਇੱਕ ਜਸ਼ਨ ਨਹੀਂ, ਇੱਥੇ ਹਜ਼ਾਰਾਂ ਜਸ਼ਨ ਖੜੇ ਹੋ ਜਾਣਗੇ ਪੰਜਾਬ ਦੇ।
ਹੂੰ
ਤੁਸੀਂ ਵੇਖੀ ਚੱਲਿਆ ਜੋ।
ਹੂੰ ਅੱਜ ਸਾਰੇ ਤੁਸੀਂ ਜਸ਼ਨ ਬਣ ਕੇ ਆਏ ਹੋ ਇਸ ਬਾਪ ਦੇ ਨਾਲ।
ਬਿਲਕੁਲ ਜੀ, ਅਸੀਂ ਇਹਦੇ ਬੱਚੇ ਆ।
ਹੂੰ
ਅੱਜ ਤੋਂ ਅਸੀਂ ਸਹੁੰ ਖਾਂਦੇ ਹਾਂ, ਸਾਰੇ ਭਰਾ ਨਾਲ ਤੁਰਾਂਗੇ, ਸਾਰੇ ਆਏਂ ਰਵਾਂਗੇ ਪਰਿਵਾਰ ਨਾਲ ਤੇ ਅਸੀਂ ਇਨਸਾਫ ਦਵਾ ਕੇ ਰਵਾਂਗੇ।
ਹੂੰ
ਉੱਥੇ ਪਾਰਟੀ ਨਾਲ ਵੀ ਮੇਰੀ ਗੱਲ ਚੱਲ ਰਹੀ ਆ ਤੇ ਪਰਮਾਤਮਾ ਸੁੱਖ ਰੱਖੇ, ਅਸੀਂ ਐਸਐਸਪੀ ਐਸਐਸਪੀ ਸਾਹਿਬ ਦੇ ਜਾ ਰਹੇ ਹਾਂ। ਅਸੀਂ ਦਰਖਾਸਤ ਮਲੇੜ ਅੰਕਲ ਜੀ ਵੱਲੋਂ ਦਵਾ ਕੇ ਤੇ ਕਾਰਵਾਈ ਕਰਾਵਾਂਗੇ।
ਜੇ ਇੱਥੇ ਸਰਕਾਰ ਦਾ ਦਬਾਅ ਆਉਂਦਾ ਤੇ ਫਿਰ ਕੀ ਕਰੋਗੇ ਉਸ ਤੋਂ ਬਾਅਦ? ਕੀ ਇਹ ਤਾਂ ਨਹੀਂ ਵੀ ਪਰਿਵਾਰ ਦਾ ਸਾਥ ਛੱਡ ਜਾਓਗੇ, ਜਸ਼ਨ ਬਣ ਕੇ ਨਾਲ ਭੁਗਤੋਗੇ?
ਅ ਜਿੱਥੋਂ ਤੱਕ ਸਾਨੂੰ ਲੱਗਦਾ, ਅੱਜ ਤੱਕ ਪੰਜਾਬ ਸਰਕਾਰ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਹਰੇਕ ਜਗ੍ਹਾ ਤੇ ਨਿਆਂ ਦੀ ਗੱਲ ਕੀਤੀ ਹੈ। ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਜਿੱਥੇ ਵੀ ਕਿਤੇ ਕਿਸੇ ਨਾਲ ਬੇਨਿਆਈ ਹੋਈ ਆ, ਉਹਨਾਂ ਨੇ ਹਮੇਸ਼ਾ ਹੀ ਉਸ ਪਰਿਵਾਰ ਦੇ ਨਾਲ ਖੜੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਖੜੇ ਆ। ਸਾਨੂੰ ਸੌ ਪਰਸੈਂਟ ਯਕੀਨ ਆ ਵੀ ਇਸ ਪਰਿਵਾਰ ਨੂੰ ਸੀਐਮ ਸਾਹਿਬ, ਸਾਡੀ ਸਰਕਾਰ ਵੀ ਜੋ ਬਣਦਾ ਵੀ ਆਪਣਾ ਹੱਕ ਆ ਉਹ ਦੇਊਗੀ। ਜਿਹੜੇ ਵੀ ਦੋਸ਼ੀ ਆ ਇਸ ਅਹ, ਜਸ਼ਨ ਦੇ ਬਾਵਾ ਬਾਈ ਦੀ ਮੌਤ ਦੇ, ਉਹਨਾਂ ਨੂੰ ਸਰਕਾਰ ਹੀ ਸਜ਼ਾ ਦੇਊਗੀ, ਦੇਊਗੀ ਵੀ ਸਖਤ ਤੋਂ ਸਖਤ ਸਜ਼ਾ। ਸਾਨੂੰ ਸਰਕਾਰ ਤੇ ਪੂਰਾ ਮਾਣ ਆ ਤੇ ਅਸੀਂ ਐਂਡ ਤੱਕ ਆਪਣੇ ਭਰਾ ਦੀ ਇਹ ਲੜਾਈ ਲੜਾਂਗੇ।
ਹੂੰ
ਤੇ ਮੈਂ ਜਗਮੀਤ ਵੀਰੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਗੱਲਾਂ ਇਦਾਂ ਦੀਆਂ ਵੀ ਹੈ ਆ, ਜਸ਼ਨ ਸਾਨੂੰ ਭੇਜਦਾ ਰਿਹਾ। ਪ- ਪਹਿਲਾਂ ਤਾਂ ਵੀਡੀਓ ਦਫ਼ਤਰ ਦੇ ਵਿੱਚੋਂ ਜਿੱਦਾਂ ਪ੍ਰਬੰਧਕ ਲਾ ਕੇ ਵੀ ਕਾਲਮ ਨਾ ਪੂਰਾ ਹੋਣ ਕਰਕੇ ਇਹ ਜਿਹੜਾ ਪੀਏ ਸਾਹਿਬ ਆ ਉਹਨਾਂ ਵੱਲੋਂ ਦਬਾਅ ਬਣਾ ਕੇ ਵੀ ਪ੍ਰਬੰਧਕ ਲਾ ਕੇ ਕੰਮ ਕਰਵਾਇਆ ਜਾਵੇ, ਉਹਦੀਆਂ ਲੈਟਰਾਂ ਬਕਾਇਦਾ ਜਿਹੜੀਆਂ ਉਹਨੂੰ ਕਢਾਈਆਂ ਗਈਆਂ। ਉਸ ਤੋਂ ਬਾਅਦ ਜਦੋਂ ਇਹ ਸਾਡੇ ਨਾਲ ਮੈਂਬਰ ਸਾਹਿਬ ਵੀ ਖੜੇ ਨੇ, ਆਓ ਜੀ ਮੈਂਬਰ ਸਾਹਿਬ ਅੱਗੇ ਵੀ।
ਅੱਛਾ, ਤੁਸੀਂ ਇਸ ਪਿੰਡ ਦੇ ਮੈਂਬਰ ਹੋ?
ਹਾਂਜੀ ਹਾਂਜੀ।
ਉਹ ਤਾਂ ਕਹਿੰਦੇ ਕਾਲਮ ਨਹੀਂ ਪੂਰਾ ਸੀ, ਤੁਸੀਂ ਨਾਲ ਸਹਿਮਤ ਸੀ?
ਆਹ ਉਹ ਟਾਈਮ ਤਾਂ ਉਦੋਂ ਮੈਂ ਦੂਜੀ ਪਾਰਟੀ ਨਾਲ ਹਾਂ, ਦੂਸਰੀ ਨਾਲ।
ਅੱਛਾ, ਹਾਂ ਹਾਂ, ਕੋਈ ਇੱਕ ਮਿੰਟ।
ਉਹਨਾਂ ਮੈਨੂੰ ਧਮਕੀ ਦਿੱਤੀ। ਜਸ਼ਨ ਕਹਿਣ ਲੱਗ ਪਏ ਵੀ ਮੇਰੇ ਨਾਲ ਵੀਰ ਤੂੰ ਰਲ ਚਾਚਾ ਤਾਇਆ ਵੀ ਕੰਮ ਆਪਣਾ ਗਲਤ ਹੁੰਦਾ, ਆਪਾਂ ਪਿੰਡ ਦਾ ਭਲਾ ਹੀ ਕਰਨਾ, ਨੁਕਸਾਨ ਥੋੜਾ ਕਰਨਾ। ਮੈਂ ਉਹਨਾਂ ਨੂੰ ਗਿਆ, ਉਹਨਾਂ ਮੈਨੂੰ ਦਾਬੇ ਦੁਬੇ ਬਹੁਤ ਮਾਰੇ। ਆਖਰ ਉਹਨਾਂ ਮੈਨੂੰ ਥਾਣੇ ਫੜਾਤਾ।
ਹੂੰ
ਵਾਟਰ ਬਾਕਸ ਦੀ ਟੈਂਕੀ ਸਾਡੇ ਬੂਹੇ ਦੇ ਅੱਗੇ ਆ।
ਹੂੰ
ਇਹ ਸੋਚਦੇ ਵੀ ਗੇਟ ਇਹਨਾਂ ਵੇਚਤਾ ਵੇਚਤਾ, ਉਹ ਗੇਟ ਵੀ ਡਿੱਗਾ।
ਹੂੰ ਮਤਲਬ ਕਿ ਸਿਆਸੀ ਦਬਾਅ, ਧਮਕਾਇਆ, ਡਰਾਇਆ ਤੁਹਾਨੂੰ ਵੀ ਗਿਆ?
ਸਿਆਸ ਤਾਂ ਡਰਾਇਆ ਡਰਾਇਆ, ਉਹ ਤੇ ਗਿਆ ਗਿਆ ਉਹ ਤੇ ਚੰਗਾ ਸੀ, ਚੰਗਾ ਸੀ ਜਸ਼ਨ, ਬਿਲਕੁਲ ਬੰਦਾ ਸਹੀ ਸੀ।
ਮੁੰਡਾ ਚੰਗਾ ਸੀਗਾ ਉਂਝ? ਹੂੰ
ਦੂਜੀ ਪਾਰਟੀ ਨੇ ਮੈਨੂੰ ਬੜਾ ਥਾਣੇ ਤਿੰਨ ਚਾਰ ਵਾਰੀ ਫੜਾਇਆ, ਕਿ ਗੇਟ ਚੁੱਕ ਲਿਆ। ਕਦੀ ਮੇਰਾ ਛੋਟਾ ਭਾਈ ਸੀ, ਉਹਦੀ ਲੜਕੀ ਦਾ ਵਿਆਹ ਹੋਇਆ, ਉਹਦੀ ਡੈਥ ਹੋਈ, ਵਿਆਹ ਕੀਤਾ ਨਾ ਰੁੱਖ ਪੜਦੇ ਸੀ ਨਾ ਉਹ ਕਰਤਾ।
ਹੂੰ
ਤਿੰਨ ਚਾਰ ਵਾਰੀ ਪੁਲਿਸ ਪਵਾਈ। ਇਹ ਜਸ਼ਨ ਸਿੰਘ ਮੇਰੇ ਨਾਲ ਜਾਂਦਾ ਰਿਹਾ, ਛਡਾ ਕੇ ਲਿਆਉਂਦਾ ਰਿਹਾ ਥਾਣੇ ਨੂੰ।
ਹੂੰ
ਉਹਨਾਂ ਮੇਰੇ ਤੇ ਵੀ ਦਬਾਅ ਪਾਇਆ ਵੀ ਤੂੰ ਉੱਧਰ ਕਿਉਂ ਰਲਿਆ।
ਹੂੰ
ਮੈਂ ਵੀ ਪਿੰਡ ਦਾ ਭਲਾ ਕਰਨਾ, ਨੁਕਸਾਨ ਤਾਂ ਨਹੀਂ ਕਰਨਾ ਆਪਾਂ।
ਹੂੰ ਹੂੰ
ਏਦਾਂ ਜੀ ਦਾਬੇ ਲਾਏ। ਉਹ ਕਹਿੰਦੇ ਤੁਹਾਡੇ ਤੇ ਮੁੜ ਕੇ ਇਹ ਸਰਪੰਚ ਦੇ ਦੁਆਲੇ ਹੋ ਗਿਆ, ਮੁੜ ਕੇ ਸਰਪੰਚ ਦੇ ਦੁਆਲੇ ਹੋ ਗਿਆ।
ਇਹ ਮੈਂਬਰ ਸਾਹਿਬ ਹੈ।
ਜੀ, ਇਹ ਇਹ ਦੂਜਾ ਤੁਸੀਂ ਵੀ ਨਾਲ ਕਾਲਮ ਪੂਰਾ ਸੀ ਫਿਰ?
ਕੋਲ
ਤੁਹਾਡੀ ਵਾਈਫ ਦਾ
ਹਾਂਜੀ ਹਾਂਜੀ,
ਪੂਰਾ
ਕੀ ਨਾਂ ਸੀ?
ਇੱਕ
ਸੀ, ਕੋਲ ਪੂਰਾ ਸੀ।
ਕਾਲਮ ਪੂਰਾ ਸੀ।
ਨਾ ਦੱਸ।
ਨਾ ਮੇਰਾ ਬਖਤਿਆਰ ਸਿੰਘ ਜੀ।
ਤੁਹਾਡੀ ਪਤਨੀ ਦਾ ਕੀ- ਪੰਚ ਉਹ ਸੀ?
ਵੀਰਪਾਲ ਕੌਰ, ਹਾਂਜੀ।
ਵੀਰਪਾਲ ਕੌਰ ਪੰਚ।
ਅਸੀਂ ਤਾਂ ਸ਼ੁਰੂ ਤੋਂ ਪਹਿਲਾਂ ਤੇ ਜਦੋਂ ਇਹ ਜਸ਼ਨ ਦੇ ਨਾਲ ਹੈ ਤੇ ਕੰਮ ਇਹ ਮੁੰਡੇ ਕਰਨਾ ਚਾਹੁੰਦਾ ਸੀ ਜਸ਼ਨ ਵੀ, ਮੰਨ ਲਾ ਮੈਨੂੰ ਇਹਨੂੰ ਬੜਾ ਨਾ ਰੀਝ ਜੀ ਸੀ ਵੀ ਪਿੰਡ ਦੇ ਵਿੱਚ ਮੈਂ ਸਰਪੰਚ ਬਣ ਕੇ ਕੰਮ ਕਰਾਂ, ਸਾਰੇ ਗਲੀਆਂ ਨਾਲੀਆਂ ਜੋ ਪਾਰਕ ਬਣਾਵਾਂ, ਸਟੇਡੀਅਮ ਬਣਾਵਾਂ, ਅਹ ਬੱਚੇ ਖੇਡਾਂ ਕਰਨ ਇੱਥੇ ਹੀ, ਜਾਗਰੂਕਤਾ ਵੱਧਦੀ ਏ।
ਹੂੰ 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 ਹੂੰ
ਤੇ ਮਤਲਬ ਕਦੀ ਮਾੜੀ ਸੋਚ ਨਹੀਂ ਸੀ ਹੁੰਦੀ।
ਹੂੰ
ਇਹ ਕੰਮ ਕਰਨ ਨਹੀਂ ਦਿੰਦੇ ਸੀ ਯਾਰ, ਮੰਨ ਲਾ ਚੱਲਣ ਕਰਮ ਪੂਰਾ ਹੋਣ ਦੇ ਬਾਵਜੂਦ ਵੀ।
ਸੈਕਟਰੀ ਤੰਗ ਕਰਦੇ ਸੀ?
ਸਖਤੀ ਦਾ ਬਦਲ ਦਿੱਤਾ, ਇੱਕ ਚੁੱਕਿਆ ਤਾਂ ਅਸੀਂ ਲਾਉਣੇ ਆ, ਇਹ ਚੁੱਕ ਕੇ ਦੂਜਾ ਲਾ ਦਿੰਦੇ ਸੀ,
ਸਹੀ
ਹੂੰ ਕਰਾਉਂਦਾ ਕੌਣ ਸੀ, ਸਰਾਰੀ ਜਾਂ ਉਹਦਾ ਪੀਏ?
ਕੰਮ ਚੱਲਣ ਦੇ ਦਿੰਦੇ ਸੀ। ਇਹ ਪੀਏ ਕੰਮ ਸਾਰੇ ਇਹਨਾਂ ਦੇ ਕੰਮ ਨੇ, ਉਹਨੇ ਉਹਨਾਂ ਦੇ ਵਾਸੀ ਇਹ।
ਅੱਛਾ, ਹੱਥਵਾਸੀ ਉਹ ਸਰੀ ਬੈਠੇ ਸਨ। ਹੁਣ ਕੀ ਚਾਹੁੰਦੇ ਹੋ ਕਿ ਪੀਏ ਨੂੰ ਕਿਹੋ ਜਿਹੀ ਸਜ਼ਾ ਮਿਲੇ?
ਅਸੀਂ ਤਾਂ ਇਨਸਾਫ ਮਿਲਣਾ ਚਾਹੀਦਾ ਹੈ, ਇਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਘੱਟ ਤੋਂ ਘੱਟ ਵੀਹ ਸਾਲ, ਜਿਹੜਾ ਵਿੱਚ ਮਰੇ ਬੰਦਾ ਉਹਨੂੰ ਗਾਂਹ ਦੀ ਹੱਥ ਲੱਗ ਜਾਣ ਕਰਨਾ।
ਕੋਈ ਹੋਵੇ ਜੀ, ਇਨਸਾਫ ਮਿਲਣਾ ਚਾਹੀਦਾ ਹੈ।
ਹਾਂ ਵੀ ਜਦੋਂ ਧੱਕਾ ਕੀਤਾ ਹੈ।
ਦੋਸ਼ੀ ਜਾਂ ਕੋਈ ਹੋਵੇ ਜਾਂ ਕਿਸੇ ਨੇ ਜਿਹਨੇ ਵੀ ਡਰਾਇਆ ਧਮਕਾਇਆ, ਨਹੀਂ ਤਾਂ ਮੁੰਡਾ ਯਾਰ ਜਾਨ ਵਾਲਾ ਨਹੀਂ ਸੀ, ਐਡਾ ਵੀ ਤੱਤਾ ਨਹੀਂ ਸੀ ਆਪਦੇ ਆਪ ਨੂੰ ਗੋਲੀ ਮਾਰ ਕੇ ਮਾਰ ਜੇ।
ਹੂੰ
ਇੱਕ ਬੜੀ ਸੋਚਣ ਵਾਲੀ ਗੱਲ ਏ, ਤੁਸੀਂ ਸੋਚਾਂ ਦੇ ਵੀ ਇੱਕ ਬੰਦਾ ਆਪਦੇ ਆਪ ਨੂੰ ਯਾਰ ਗੋਲੀ ਮਾਰ ਸਕਦਾ, ਨਹੀਂ ਮਾਰ।
ਬਿਲ- ਬਿਲਕੁਲ ਉਹਦੇ ਤੇ ਇੰਨਾ ਹੀ ਪ੍ਰੈਸ਼ਰ ਹੋ ਗਿਆ, ਤੁਹਾਡੇ ਨਾਲ ਵਿਚਰਦਾ ਹੁੰਦਾ ਸੀ?
ਬਿਲਕੁਲ ਜੀ, ਸਾਡੇ ਨਾਲ ਰਿਹਾ, ਸਾਡਾ ਸਾਥੀ ਰਿਹਾ। ਤਿੰਨ ਸਾਲ ਤੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ, ਚਾਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ।
ਹੁਣ ਮੈਂ ਇੱਕੋ ਹੀ ਮੰਗ ਕਰਦਾ ਸਾਰੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਗੁਰੂ ਸਾਧਿਆਂ ਨੂੰ ਖਾਸ ਕਰਕੇ, ਵੀ ਸਾਰੇ ਤੁਸੀਂ ਜਸ਼ਨ ਦੇ ਪਰਿਵਾਰ ਦੇ ਨਾਲ ਅੱਜ ਖੜੋ। ਜਿਹੜਾ ਜਸ਼ਨ ਦੇ ਪਰਿਵਾਰ ਦੇ ਨਾਲ ਖੜੂਗਾ ਇਨਸਾਫ ਦੇ ਵਿੱਚ, ਅਸੀਂ ਉਹਨੂੰ ਆਮ ਆਦਮੀ ਪਾਰਟੀ ਦਾ ਵਰਕਰ ਗਿਣਾਂਗੇ, ਦੂਜੇ ਨੂੰ ਕਦੀ ਨਹੀਂ ਗਿਣਾਂਗੇ। ਭਾਵੇਂ ਕੋਈ ਚੇਅਰਮੈਨ ਹੈ, ਭਾਵੇਂ ਕੋਈ ਬਲਾਕ ਪ੍ਰਧਾਨ ਹੈ, ਭਾਵੇਂ ਕੋਈ ਜ਼ਿਲ੍ਹਾ ਪ੍ਰਧਾਨ ਹੈ, ਭਾਵੇਂ ਕੋਈ ਵੀ, ਜਿਹੜਾ ਇਸ ਪਰਿਵਾਰ ਦੇ ਨਾਲ ਅੱਜ ਖੜੇਗਾ, ਅਸੀਂ ਉਹਨੂੰ ਆਮ ਆਦਮੀ ਪਾਰਟੀ ਦਾ ਹਿੱਸਾ ਗਿਣਾਂਗੇ, ਦੂਜੇ ਨੂੰ ਕਦੀ ਨਹੀਂ ਗਿਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹੋਗੇ ਹੁਣ ਇਸ ਮਸਲੇ ਤੇ?
ਬਿਲਕੁਲ, ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ ਔਰ ਅੱਜ ਪਰਿਵਾਰ ਨੇ ਜਿਹੜੀ ਚੁੱਪੀ ਆਪਣੀ ਖੋਲੀ, ਜੋ ਸੱਚ ਹੈ ਸਭ ਦੇ ਸਾਹਮਣੇ ਆ ਚੁੱਕਿਆ ਹੈ। ਜਿਹੜਾ ਫੌਜਾ ਸਿੰਘ ਨੇ ਕੱਲ ਇੱਕ ਗੱਲ ਕਹੀ, MLA ਫੌਜਾ ਸਿੰਘ ਨੇ ਕੱਲ ਇੱਕ ਗੱਲ ਕਹੀ ਕਿ ਸਿਆਸਤ ਕਰਦੇ ਹੈ, ਅੱਜ ਉਹਦੀ ਬੇਟੀ ਨੇ ਵੀ ਜਿਹੜੀ ਪੋਸਟ ਪਾਈ, ਤਾਂ ਮੈਂ ਉਹਨੂੰ ਦੱਸ ਦੇਣਾ ਚਾਹੁੰਦਾ, ਤੁਹਾਡੇ ਅੰਦਰ ਜਿਹੜਾ ਸੱਤਾ ਦਾ ਨਸ਼ਾ ਇਹਨਾਂ ਵੜ ਚੁੱਕਿਆ ਨਾ ਕਿ ਤੁਸੀਂ ਕਿਸੇ ਦੇ ਪੁੱਤ ਨਹੀਂ ਦੇਖਦੇ, ਕਿਸੇ ਦੇ ਬੱਚੇ ਨਹੀਂ ਵੇਖਦੇ, ਉਹਨਾਂ ਨੂੰ ਖਾਣ ਦਾ ਕੰਮ ਕੀਤਾ। ਇਹ ਤੁਹਾਡੇ ਨਾਲ ਹੁਣ ਉਹ ਵਤੀਰਾ ਹੋਣਾ, ਤੁਹਾਨੂੰ ਵੀ ਯਾਦ ਕਰੇਗਾ। ਤੁਸੀਂ ਜੇਲ੍ਹਾਂ 'ਚ ਨਾ ਪੰਚਾਇਤ ਗੱਲ ਕਿਉਂ। ਅੱਜ ਫਾਦਰ ਸਾਹਿਬ ਨੇ ਜਿੱਦਾਂ ਕਿ ਤੁਹਾਨੂੰ ਬਿਆਨ ਦਿੱਤੇ, ਸਾਰਾ ਕੁਝ ਸਪਸ਼ਟ ਕਰਤਾ ਕਿ ਪੀਏ ਅਤੇ ਐਮਐਲਏ ਖੁਦ ਇਸ ਦੇ ਭਾਗੀਦਾਰ ਨੇ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਬੱਚੇ ਨੇ ਐਡਾ ਵੱਡਾ ਜਿਹੜਾ ਕਦਮ ਚੱਕਿਆ। ਅਸੀਂ ਸਾਰੇ ਨਾਲ ਆ, ਸਾਰੇ ਜਥੇਬੰਦੀਆਂ ਨਾਲ ਆ ਔਰ ਸਾਰੇ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਨਾਲ ਨੇ। ਅਸੀਂ ਰਲ ਮਿਲ ਕੇ ਜਿਹੜਾ ਇਨਸਾਫ ਵਾਸਤੇ ਇਹਨਾਂ ਦੀ ਗੁਹਾਰ ਉਠਾਵਾਂਗੇ, ਆਵਾਜ਼ ਉਠਾਵਾਂਗੇ ਔਰ ਇਹਨਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਹਾਂਜੀ, ਮੇਰੀ ਅੱਜ ਉਹਦੇ ਭਰਾ ਨਾਲ ਸਵੇਰੇ ਗੱਲ ਹੋਈ ਤੇ ਮੈਂ ਇਹਨੂੰ ਇਹ ਗੱਲ ਕਹੀ ਵੀ ਆਪਣੇ ਨਾਲ ਬਹੁਤ ਧੱਕਾ ਆਇਆ ਵਾ ਤੇ ਤੁਸੀਂ ਕਿਸੇ ਗੱਲੋਂ ਦਬਣਾ ਨਹੀਂ ਆ। ਤੇ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਸਾਨੂੰ ਅੱਜ ਵੀ ਡਰਾ ਧਮਕਾ ਰਹੇ ਆ, ਹੁਣ ਕਹਿੰਦਾ ਮੈਨੂੰ ਇੱਥੇ ਵੀ ਆ ਰਹੇ ਆ ਵੀ ਤੁਸੀਂ ਬੈਠ ਜਾਓ, ਤੁਹਾਡਾ ਕੁਝ ਨਹੀਂ ਬਣਨਾ, ਐਵੇਂ ਰੁੱਲ ਜਾਓਗੇ। ਪਰ ਮੈਂ ਇਹਨੂੰ ਇਹੋ ਵਿਸ਼ਵਾਸ ਦਵਾਇਆ ਵੀ ਤੁਹਾਡੇ ਨਾਲ ਸਾਰਾ ਨਗਰ ਆ, ਸਾਰਾ ਹਲਕਾ ਆ, ਤੁਸੀਂ ਬੈਠਣਾ ਨਹੀਂ ਆ।
ਧਮਕੀਆਂ ਕੌਣ ਦੇ ਰਿਹਾ ਜੀ?
ਕਹਿੰਦਾ ਵੀ ਇਹ ਕੋਈ ਪਾਰਟੀ 'ਚ ਕੋਈ ਬੰਦੇ ਸਾਨੂੰ ਕੋਈ ਫੋਨ ਆ ਰਿਹਾ ਇਹਨਾਂ ਦੇ, ਕੋਈ ਲਾਡੀ ਦਾ ਕੋਈ ਹੈਗੇ ਕੋਈ ਬੰਦੇ ਇਹਨਾਂ ਦੇ ਸਰਾਰੀ ਦੇ ਜੋ ਸਾਨੂੰ ਧਮਕਾ ਰਹੇ ਆ।
ਜਸ਼ਨ ਦੇ ਭਰਾ ਨੂੰ।
ਜਸ਼ਨ ਦੇ ਭਰਾ ਨੂੰ ਵੀ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਲੈ ਦੇ ਕੇ ਜੋ ਕਰਨਾ ਨਿਬੇੜ ਲਓ, ਵੀ ਸਾਡੇ ਤੇ ਇਲਜ਼ਾਮ ਨਾ ਲਾਓ। ਤੇ ਪਰ ਉਹ ਕਹਿੰਦਾ ਵੀ ਮੇਰੇ ਭਰਾ ਨਾਲ ਇਹਨਾਂ ਨੇ ਧੱਕਾ ਕੀਤਾ ਵਾ, ਮੇਰਾ ਭਰਾ ਮੇਰੇ ਨਾਲ ਗੱਲਬਾਤ ਤੇ ਦੱਸਦਾ ਵੀ ਹੁੰਦਾ ਸੀ, ਉਹਨੇ ਖੁਦ ਦਰਖਾਸ਼ਾਂ ਵੀ ਭੇਜੀਆਂ ਜਿਹੜੇ ਬੰਦਿਆਂ ਨੇ ਇਹਨਾਂ ਆਪਣੇ ਜਸ਼ਨ ਨੇ ਡੀਆਈਜੀ ਨੂੰ ਪਾਈਆਂ ਸੀ, ਉਹ ਦਰਖਾਸ਼ਾਂ ਵੀ ਉਹਨੇ ਆਪਦੇ ਭਰਾ ਨੂੰ ਭੇਜੀਆਂ ਤੇ ਉਹਨਾਂ ਦੇ ਨਾਮ ਸਾਰਾ ਕੁਝ ਹੈਗਾ ਹੈ। ਪਰ ਅੱਜ ਉਹ ਕਹਿੰਦਾ ਵੀ ਸਾਨੂੰ ਮਜਬੂਰ ਕੀਤਾ ਜਾ ਰਿਹਾ, ਪਰ ਕਹਿੰਦਾ ਵੀ ਅਸੀਂ ਇਨਸਾਫ ਚਾਹੁੰਦੇ ਹਾਂ, ਠੀਕ ਆ, ਸਾਡੇ ਭਰਾ ਦਾ ਇੱਕ ਸਿਆਸੀ ਕਤਲ ਹੋਇਆ ਏ ਤੇ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਕਹਿੰਦਾ ਵੀ ਸਾਡੇ ਭਰਾ ਦੀ ਜੋ ਇਹ ਮੌਤ ਆ, ਇਹ ਬਿਲਕੁਲ ਹੀ ਇਹਦੇ ਨਾਲ ਬਹੁਤ ਗਲਤ ਹੋ। ਤੇ ਬਾਕੀ ਆਪਾਂ ਤਾਂ ਇਹੀ ਕਹਿੰਦੇ ਆ ਜੀ, ਇਹਦੇ ਮੇਰੇ ਨਾਲ ਪੜ੍ਹਿਆ ਵਾ ਸਾਡਾ ਭਰਾ, ਅਸੀਂ ਇਕੱਠੇ, ਮੈਂ ਇਹਦੇ ਕੋਲ ਕਾਫੀ ਦੇਰ ਰਹਿੰਦਾ ਹੁੰਦਾ ਸੀ, ਮੇਰੇ ਕੋਲ ਰਹਿੰਦਾ ਹੁੰਦਾ ਸੀ, ਇਕੱਠੇ ਅਸੀਂ ਜਿੰਮ ਜਾਂਦੇ ਸੀ, ਇਕੱਠੇ ਰਹਿੰਦੇ ਹੁੰਦੇ ਸੀ। ਇੱਦਾਂ ਦੀ ਕੋਈ ਗੱਲ ਇਹਨੇ ਸਾਡੇ ਨਾਲ ਵੀ ਨਹੀਂ ਕੀਤੀ। ਬਾਕੀ ਜੋ ਵੀ ਆ ਇਹ ਸ਼ਰੇਆਮ ਆਪਾਂ ਕਹਿੰਦੇ ਵੀ ਇਹਦੇ ਪੀਏ ਨੇ, ਇਹਨੇ ਸਰਾਰੀ ਨੇ ਸ਼ਰੇਆਮ ਉਹਦੇ ਤੇ ਦਬਾਅ ਪਾ ਕੇ ਹਰਾਸਮੈਂਟ ਕਰਕੇ ਉਹਨੂੰ ਐਡਾ ਕੁ ਮਜਬੂਰ ਕਰਤਾ ਵੀ ਉਹਨੇ ਆਪਣੇ ਆਪ ਨੂੰ ਹੀ ਖਤਮ ਕਰ ਲਿਆ। ਤੇ ਹੁਣ ਅਸੀਂ ਤਾਂ ਇਹੋ ਹੀ ਚਾਹੁੰਦੇ ਪ੍ਰਸ਼ਾਸਨ ਤੋਂ ਵੀ ਜੇ ਭਗਵੰਤ ਮਾਨ ਸੱਚੀ ਸੱਚਾ ਸੁੱਚਾ ਬਣਦਾ, ਵੀ ਪਾਰਟੀ ਸੱਚੀ ਸੁੱਚੀ ਆ, ਤੇ ਇਹ ਜੋ ਦੋਸ਼ੀ ਆ ਇਹਨਾਂ ਦੇ ਪਾਰਟੀ ਦੇ, ਉਹਨਾਂ ਦੇ ਸਖਤ ਤੋਂ ਸਖਤ ਉਹਨੂੰ ਸਜ਼ਾ ਦਿੱਤੀ ਜਾਵੇ, ਠੀਕ ਆ, ਤੇ ਸਾਡੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਫਿਰ ਉਹਦੀ ਮੌਤ ਨੂੰ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲਣੀ ਆ। ਆਪਾਂ ਤਾਂ ਇਹੀ ਮੰਗ ਚਾਹੁੰਦੇ ਆ।